Hallelujah, hallelujah, hallelujah. ਸਭ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਆਓ ਰਲ ਕੇ ਅਸੀਂ ਪ੍ਰਾਰਥਨਾ ਕਰੀਏ ਦੋਨਾਂ ਦੇਸ਼ਾਂ ਦੇ ਲਈ, ਜੋ ਵੀ ਲੜਾਈ ਮਗ ਰਹੀ ਆ। ਪ੍ਰਭੂ ਯੀਸ਼ੂ ਦੇ ਨਾਂ 'ਚ ਅਸੀਂ ਪਿਤਾ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਪਿਤਾ ਪਰਮੇਸ਼ਰ ਜੋ ਸਾਡਾ ਸਿਰਜਣਹਾਰ ਹੈ, ਪਿਤਾ ਪਰਮੇਸ਼ਰ ਜੋ ਸਾਡਾ ਪਾਲਣਹਾਰ ਹੈ, ਜੋ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ, ਇਹਨਾਂ ਦੋਨਾਂ ਦੇਸ਼ਾਂ ਦੇ ਉੱਤੇ ਆਪਣੀ ਕਿਰਪਾ ਕਰੇ, ਆਪਣੀ ਦਇਆ ਕਰੇ, ਇਹਨਾਂ ਨੂੰ ਸ਼ਾਂਤ ਕਰੇ, ਇਹਨਾਂ ਸਰਕਾਰਾਂ ਨੂੰ ਸ਼ਾਂਤ ਕਰੇ, ਇਹਨਾਂ ਸਰਕਾਰਾਂ ਨੂੰ ਸ਼ਾਂਤ ਕਰੇ। ਆਓ ਰਲ ਕੇ ਦੁਆ ਕਰੀਏ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਆਓ ਆਪਾਂ ਰਲ ਕੇ ਦੁਆ ਕਰੀਏ। ਅਸੀਂ ਦੁਆ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ, ਪ੍ਰਾਰਥਨਾ ਕਰ ਸਕਦੇ ਹਾਂ, ਕਿਉਂਕਿ ਪਰਮੇਸ਼ਰ ਨੇ ਇਹ ਬਣਾਈਆਂ ਹਨ। ਅਰਦਾਸਾਂ ਵੀ ਪਰਮੇਸ਼ਰ ਨੇ ਬਣਾਈਆਂ, ਪ੍ਰਾਰਥਨਾ ਵੀ ਪਰਮੇਸ਼ਰ ਨੇ ਬਣਾਈਆਂ। ਪਰਮੇਸ਼ਰ ਨੇ ਕਿਹਾ ਕਿ ਜਾਗਦੇ ਰਹੋ, ਪ੍ਰਾਰਥਨਾ ਕਰਦੇ ਰਹੋ, ਤਾਂ ਕਿ ਤੁਸੀਂ ਪਰਤਾਵੇ ਵਿੱਚ ਨਾ ਪਵੋ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ ਕਿ ਸਵੇਰੇ ਵੀ ਪ੍ਰਾਰਥਨਾ ਕਰੋ, ਸ਼ਾਮ ਦੀ ਵੀ ਪ੍ਰਾਰਥਨਾ ਕਰੋ, ਤੁਸੀਂ ਨਹੀਂ ਜਾਣਦੇ ਮੈਂ ਕਿਹੜੀ ਪ੍ਰਾਰਥਨਾ ਸੁਣਨੀ ਹੈਗੀ ਆ। ਇਹ ਪਰਮੇਸ਼ਰ ਸਾਡਾ ਚਾਹੁੰਦਾ ਕਿ ਅਸੀਂ ਪ੍ਰਾਰਥਨਾ ਕਰਦੇ ਰਹੀਏ। ਇਹ ਸਾਡਾ ਪਰਮੇਸ਼ਰ ਚਾਹੁੰਦਾ ਕਿ ਅਸੀਂ ਅਰਦਾਸਾਂ ਕਰਦੇ ਰਹੀਏ। ਆਓ ਰਲ ਕੇ ਦੁਆ ਕਰੀਏ। ਪਿਤਾ ਪਰਮੇਸ਼ਰ ਦੇ ਅੱਗੇ, ਸਰਬ ਸ਼ਕਤੀਮਾਨ ਪਰਮੇਸ਼ਰ ਦੇ ਅੱਗੇ, ਦਿਆਲੂ ਤੇ ਕਿਰਪਾਲੂ ਪਰਮੇਸ਼ਰ ਦੇ ਅੱਗੇ ਆਓ ਰਲ ਕੇ ਦੁਆ ਕਰੀਏ। ਆਓ ਰਲ ਕੇ ਮੰਗਦੇ ਹਾਂ ਕਿ ਪਿਤਾ ਪਰਮੇਸ਼ਰ, ਸਰਬ ਸ਼ਕਤੀਮਾਨ ਪਰਮੇਸ਼ਰ, ਦਇਆ ਕਰ, ਦਇਆ ਕਰ ਇਹਨਾਂ ਦੋਨਾਂ ਮੁਲਕਾਂ ਨੂੰ, ਇਹਨਾਂ ਨੂੰ ਇੱਕ ਕਰ, ਇਹਨਾਂ ਨੂੰ ਸ਼ਾਂਤ ਕਰ। ਜੋ ਵੀ ਗੌਰਮੈਂਟਾਂ ਨੇ, ਜੋ ਵੀ ਸਰਕਾਰਾਂ ਨੇ, ਜੋ ਵੀ ਇਹਨਾਂ ਦੇ ਨਫ਼ਰਤ ਜਾਂ ਕ੍ਰੋਧ, ਪ੍ਰਭੂ ਜੀ ਸ਼ਾਂਤ ਕਰ, ਸ਼ਾਂਤ ਕਰ। ਪਿਤਾ ਪਰਮੇਸ਼ਰ, ਤੂੰ ਕਰ ਸਕਦਾ, ਸਭ ਕੁਝ ਤੇਰੇ ਹੁਕਮ ਦੇ ਅੰਦਰ ਹੈ। ਹਵਾ ਵੀ, ਪਾਣੀ ਵੀ ਤੇਰੇ ਹੁਕਮ ਨੂੰ ਮੰਨਦੇ ਨੇ। ਲਾਲ ਸਮੁੰਦਰ ਨੂੰ ਤੁਸੀਂ ਆਪਣੀ ਜਦੋਂ ਪਰਜਾ ਨੂੰ ਪਾਰ ਲਗਾਉਣਾ ਸੀਗਾ, ਲਾਲ ਸਮੁੰਦਰ ਨੂੰ ਤੁਸੀਂ ਹੁਕਮ ਦਿੱਤਾ, ਲਾਲ ਸਮੁੰਦਰ ਨੇ ਉਸ ਵਿੱਚੋਂ ਰਸਤਾ ਦੇ ਦਿੱਤਾ, ਤੁਸੀਂ ਆਪਣੀ ਪਰਜਾ ਨੂੰ ਪਾਰ ਲਗਾ ਦਿੱਤਾ। ਇੱਥੋਂ ਪਤਾ ਲੱਗਦਾ ਕਿ ਪਾਣੀ ਵੀ ਤੁਹਾਡੀ ਆਵਾਜ਼ ਨੂੰ ਸੁਣਦੇ ਆ ਤੇ ਤੁਹਾਡੇ ਹੁਕਮ ਨੂੰ ਮੰਨਦੇ ਹਨ। ਮੇਰੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ। ਹਾਲੇਲੂਇਆ। ਜੇ ਤੁਸੀਂ ਇਹਨਾਂ ਸਰਕਾਰਾਂ ਨੂੰ ਹੁਕਮ ਕਰੋ, ਇਹਨਾਂ ਸਰਕਾਰਾਂ ਨੂੰ ਹੁਕਮ ਕਰੋ, ਤਾਂ ਇਹ ਵੀ ਤੇਰੀ ਆਵਾਜ਼ ਨੂੰ ਸੁਣਨਗੇ, ਸੁਣਨਗੇ। ਹਾਲੇਲੂਇਆ। ਮੇਰੇ ਪਿਤਾ ਪਰਮੇਸ਼ਰ, ਆਪਣੇ ਲੋਕਾਂ ਦੇ ਉੱਤੇ, ਆਪਣੇ ਬੱਚਿਆਂ ਦੇ ਉੱਤੇ ਦਇਆ ਕਰੋ, ਰਹਿਮ ਕਰੋ। ਮੇਰੇ ਪਿਤਾ ਪਰਮੇਸ਼ਰ, ਇਸ ਲੜਾਈ ਨੂੰ ਸ਼ਾਂਤ ਕਰੋ, ਇਸ ਲੜਾਈ ਨੂੰ ਬੰਦ ਕਰੋ ਲਾਰਡ ਜੀਸਸ, ਬੰਦ ਕਰੋ ਲਾਰਡ ਜੀਸਸ, ਤੇਰੇ ਪਵਿੱਤਰ ਨਾਂ 'ਚ ਮੰਗਦੇ ਹਾਂ। ਇੰਡੀਆ ਦੇ ਲਈ, ਪਾਕਿਸਤਾਨ ਦੇ ਲਈ, ਹੋਰ ਵੀ ਉਹ ਦੇਸ਼ ਜਿਨ੍ਹਾਂ 'ਚ ਲੜਾਈ ਚੱਲ ਰਹੀ ਹੈ, ਲੜਾਈ ਦਾ ਮਾਹੌਲ ਹੈ, ਪ੍ਰਭੂ ਯੀਸ਼ੂ ਨਾਸਰੀ ਤੇਰੇ ਨਾਂ 'ਚ ਮੰਗਦੇ ਹਾਂ। ਤੁਸੀਂ ਕਿਹਾ ਯਹੂਨਾ ਦੀ 14 ਦੀ 14 ਆਇਤ ਦੇ ਵਿੱਚ ਕਿ ਜੋ ਵੀ ਤੁਸੀਂ ਮੇਰਾ ਨਾਮ ਲੈ ਕੇ ਮੇਰੇ ਕੋਲੋਂ ਮੰਗੋਗੇ, ਮੈਂ ਤੁਹਾਡੇ ਲਈ ਉਹੀ ਕਰਾਂਗਾ। ਲਾਰਡ ਜੀਸਸ, ਤੇਰੇ ਕੋਲੋਂ ਤੇਰੇ ਪਵਿੱਤਰ ਨਾਂ 'ਚ ਮੰਗਦੇ ਹਾਂ, ਇਸ ਲੜਾਈ ਦੇ ਲਈ ਮੰਗਦੇ ਹਾਂ, ਲੜਾਈ ਨੂੰ ਬੰਦ ਕਰੋ, ਲੜਾਈ ਨੂੰ ਬੰਦ ਕਰੋ ਲਾਰਡ ਜੀਸਸ, ਲੜਾਈ ਨੂੰ ਬੰਦ ਕਰੋ। ਇਹਨਾਂ ਦੇਸ਼ਾਂ ਨੂੰ ਆਪਣੇ ਕਬਜ਼ੇ 'ਚ ਲਓ, ਆਪਣਾ ਆਤਮਾ ਘੱਲੋ ਇਹਨਾਂ ਸਰਕਾਰਾਂ ਦੇ ਉੱਤੇ, ਤੇਰਾ ਆਤਮਾ ਕੰਟਰੋਲ ਕਰੇ। ਜਿਵੇਂ ਫਰੌਨ ਰਾਜੇ ਦੇ ਪ੍ਰਭੂ ਜੀ ਤੁਸੀਂ ਦਿਲ ਨੂੰ ਨਰਮ ਕਰਦੇ ਸੀ, ਕਦੇ ਕਠੋਰ ਕਰਦੇ ਸੀ, ਜਦੋਂ ਤੁਸੀਂ ਆਪਣੀ ਪਰਜਾ ਨੂੰ ਉਸ ਦੇ ਹੱਥੋਂ ਛਡਾਉਣਾ ਸੀ। ਇਸੇ ਤਰ੍ਹਾਂ ਪ੍ਰਭੂ ਯੀਸ਼ੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ, ਜੇ ਤੁਸੀਂ ਚਾਹੋ ਪ੍ਰਭੂ ਜੀ, ਇਹਨਾਂ ਦੇ ਦਿਲਾਂ ਨੂੰ ਨਰਮ ਕਰ ਸਕਦੇ ਹੋ। ਇੰਡੀਆ ਤੇ ਪਾਕਿਸਤਾਨ ਦੀਆਂ ਸਰਕਾਰਾਂ ਦੇ ਦਿਲਾਂ ਨੂੰ ਨਰਮ ਕਰ ਸਕਦੇ ਹੋ। ਇੰਡੀਆ ਤੇ ਪਾਕਿਸਤਾਨ ਦੀ ਜਨਤਾ ਨੂੰ ਤੁਸੀਂ ਪ੍ਰਭੂ ਜੀ ਨਰਮ ਕਰ ਸਕਦੇ, ਸ਼ਾਂਤ ਕਰ ਸਕਦੇ ਹੋ। ਸਭ ਕੁਝ ਤੇਰੇ ਹੁਕਮ ਦੇ ਅੰਦਰ ਹੈ। ਚੰਨ, ਤਾਰੇ, ਸੂਰਜ ਸਭ ਤੇਰੀ ਆਵਾਜ਼ ਨੂੰ ਸੁਣਦੇ ਨੇ, ਸਭ ਪ੍ਰਭੂ ਜੀ ਤੇਰੇ ਹੁਕਮ ਦੀ ਆਗਿਆਕਾਰੀ ਕਰਦੇ ਨੇ। ਪਿਤਾ ਪਰਮੇਸ਼ਵਰ, ਦਇਆ ਕਰੋ, ਦਇਆ ਕਰੋ ਪ੍ਰਭੂ ਜੀ, ਇਸ ਲੜਾਈ ਨੂੰ ਪ੍ਰਭੂ ਜੀ ਸ਼ਾਂਤ ਕਰੋ, ਸ਼ਾਂਤ ਕਰੋ ਮੇਰੇ ਪ੍ਰਭੂ ਯੀਸ਼ੂ ਨਾਸਰੀ। ਤੇਰੇ ਕੋਲੋਂ ਤੇਰੇ ਪਵਿੱਤਰ ਨਾਂ 'ਚ ਮੰਗਦੇ ਹਾਂ। ਤੁਸੀਂ ਕਿਹਾ ਹੈ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਲਾਰਡ ਜੀਸਸ, ਤੇਰੇ ਨਾਂ ਦੇ ਵਿੱਚ ਖੜਕਾਉਂਦੇ ਹਾਂ ਕਿ ਇਹਨਾਂ ਦੇਸ਼ਾਂ ਦੀ ਲੜਾਈ ਨੂੰ ਬੰਦ ਕਰੋ। ਲਾਰਡ ਜੀਸਸ, ਤੇਰੇ ਨਾਂ 'ਚ ਮੰਗਦੇ ਹਾਂ ਕਿ ਇਸ ਲੜਾਈ ਦੇ ਉੱਤੇ, ਇਸ ਲੜਾਈ ਨੂੰ ਸ਼ਾਂਤ ਕਰੋ, ਸ਼ਾਂਤ ਕਰੋ ਇਹਨਾਂ ਸਰਕਾਰਾਂ ਨੂੰ, ਇਹਨਾਂ ਸਰਕਾਰਾਂ ਨੂੰ ਸ਼ਾਂਤ ਕਰੋ ਲਾਰਡ ਜੀਸਸ, ਇਹਨਾਂ ਸਰਕਾਰਾਂ ਨੂੰ ਸ਼ਾਂਤ ਕਰੋ Lord Jesus. Hallelujah. Thank you Lord Jesus, ਤੇਰੇ ਕੋਲੋਂ ਮੰਗਦੇ ਹਾਂ, ਦਇਆ ਕਰੋ, ਦਇਆ ਕਰੋ, ਦਇਆ ਕਰੋ ਪ੍ਰਭੂ ਜੀ। ਸ਼ੈਤਾਨ ਦੀਆਂ ਸਾਰੀਆਂ ਸ਼ਕਤੀਆਂ ਯਿਸੂ ਨਾਸਰੀ ਤੇਰੇ ਨਾਂ 'ਚ ਕੈਂਸਲ ਹੋ ਜਾਣ। ਸ਼ੈਤਾਨ ਦੇ ਬਣਾਏ ਹੋਏ ਸਾਰੇ ਹਥਿਆਰ ਜੋ ਤੇਰੀ ਲੋਕਾਂ ਦੇ ਖਿਲਾਫ ਨੇ, ਤੇਰੀ ਪਰਜਾ ਦੇ ਖਿਲਾਫ ਨੇ ਪ੍ਰਭੂ ਜੀ, ਸਭ ਕੈਂਸਲ ਹੋ ਜਾਣ, ਸਭ ਨਸ਼ਟ ਹੋ ਜਾਣ। ਇੱਕ ਵੀ ਹਥਿਆਰ ਕੰਮ ਨਾ ਕਰਨੇ ਪਾਏ। ਇਹ ਦੋਨੋਂ ਦੇਸ਼ ਪ੍ਰਭੂ ਜੀ ਬਚ ਜਾਣ, ਇਹ ਦੋਨੋਂ ਦੇਸ਼ ਸ਼ਾਂਤ ਹੋ ਜਾਣ, ਇਹ ਦੋਨੋਂ ਦੇਸ਼ਾਂ ਦਾ ਨੁਕਸਾਨ ਹੋਣ ਤੋਂ ਬਚ ਜਾਵੇ। ਏ ਮੇਰੇ ਪਿਤਾ ਪਰਮੇਸ਼ਰ, ਅਸੀਂ ਸਭ ਤੇਰੇ ਹਾਂ। ਤੂੰ ਸਾਡਾ ਪਿਤਾ ਹੈ, ਤੂੰ ਸਾਡਾ ਸਿਰਜਣਹਾਰ ਹੈ, ਤੂੰ ਸਾਡਾ ਕਰਤਾਰ ਹੈ, ਸਰਬ ਸ਼ਕਤੀਮਾਨ ਹੈ। ਪ੍ਰਭੂ ਜੀ, ਧਰਤੀ ਤੇ ਆਕਾਸ਼ ਦੀਆਂ ਸਾਰੀਆਂ ਸ਼ਕਤੀਆਂ ਤੇਰੇ ਅੱਗੇ ਝੁਕਦੀਆਂ ਨੇ, ਤੈਨੂੰ ਸਜਦਾ ਕਰਦੀਆਂ ਨੇ। ਹਾਲੇਲੂਇਆ। ਅਸੀਂ ਵੀ ਤੇਰੇ ਅੱਗੇ ਝੁਕਦੇ ਹਾਂ, ਤੇਰੇ ਨਾਂ 'ਚ ਮੰਗਦੇ ਹਾਂ ਲਾਰਡ ਜੀਸਸ। ਤੁਸੀਂ ਕਿਹਾ, ਮੰਗੋ ਤਾਂ ਦਿੱਤਾ ਜਾਵੇਗਾ। ਅਸੀਂ ਤੇਰੇ ਨਾਂ 'ਚ ਮੰਗਦੇ ਕਿ ਪ੍ਰਭੂ ਜੀ ਇਹ ਲੜਾਈ ਬੰਦ ਹੋ ਜਾਵੇ, ਇਹ ਪ੍ਰਭੂ ਜੀ ਸਰਕਾਰਾਂ ਸ਼ਾਂਤ ਹੋ ਜਾਣ, ਇਹ ਦੇਸ਼ ਪ੍ਰਭੂ ਜੀ ਇੱਕ ਹੋ ਜਾਣ। ਹਾਲੇਲੂਇਆ। ਸ਼ੈਤਾਨ ਦੀਆਂ ਸਾਰੀਆਂ ਚਾਲਾਂ ਯੋਜਨਾਵਾਂ ਕੈਂਸਲ ਤੇ ਰੱਦ ਕਰ ਦਿੰਦੇ ਤੇਰੇ ਪਵਿੱਤਰ ਨਾਂ ਦੇ ਵਿੱਚ, ਤੇਰੇ ਪਵਿੱਤਰ ਨਾਂ ਦੇ ਵਿੱਚ।
ਤੇਰੇ ਸੱਚੇ ਨਾਂ ਦੇ ਵਿੱਚ ਲਾਰਡ ਜੀਸਸ, ਦਇਆ ਕਰੋ, ਦਇਆ ਕਰੋ। ਇਹਨਾਂ ਦੋਨਾਂ ਦੇਸ਼ਾਂ ਨੂੰ ਆਪਣੇ ਕਬਜ਼ੇ 'ਚ ਲਓ, ਆਪਣੇ ਕੰਟਰੋਲ ਦੇ ਵਿੱਚ ਲਓ ਔਰ ਪ੍ਰਭੂ ਜੀ, ਇਹਨਾਂ ਨੂੰ ਸ਼ਾਂਤ ਕਰੋ, ਇਹਨਾਂ ਨੂੰ ਸ਼ਾਂਤ ਕਰੋ। ਤੇਰੇ ਲੋਕਾਂ ਦੇ ਲਈ, ਤੇਰੇ ਦਾਸਾਂ ਦੇ ਲਈ ਪ੍ਰਭੂ ਯੀਸ਼ੂ ਜੀ, ਇਹਨਾਂ ਦੇਸ਼ਾਂ ਦੇ ਲਈ ਮੰਗਦੇ ਹਾਂ। ਪ੍ਰਭੂ ਜੀ, ਸ਼ਾਂਤ ਕਰੋ, ਸ਼ਾਂਤ ਕਰੋ ਇਹਨਾਂ ਨੂੰ, ਸ਼ਾਂਤ ਕਰੋ ਪ੍ਰਭੂ ਯੀਸ਼ੂ ਜੀ। ਇਹਨਾਂ ਨੂੰ ਬਲੈਸ ਕਰੋ ਪ੍ਰਭੂ ਜੀ, ਬਲੈਸ ਕਰੋ। ਇਹ ਲੜਾਈ ਖਤਮ ਹੋ ਜਾਵੇ, ਇਹ ਲੜਾਈ ਖਤਮ ਹੋ ਜਾਵੇ, ਅੱਗੇ ਨਾ ਵਧਣੇ ਪਾਏ ਪ੍ਰਭੂ ਜੀ, ਅੱਗੇ ਨਾ ਵਧਣੇ ਪਾਏ। ਇਸ ਲੜਾਈ ਨੂੰ ਤੇਰੇ ਨਾਂ 'ਚ ਮੰਗਦੇ ਹਾਂ, ਬੰਦ ਹੋ ਜਾਵੇ, ਇਹ ਲੜਾਈ ਖਲੋ ਜਾਵੇ ਪ੍ਰਭੂ ਯੀਸ਼ੂ ਨਾਸਰੀ, ਤੇਰੇ ਪਵਿੱਤਰ ਨਾਂ ਦੇ ਵਿੱਚ, ਤੇਰੇ ਜਿੰਦਾ ਨਾਂ ਦੇ ਵਿੱਚ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਪਵਿੱਤਰ ਨਾਂ 'ਚ ਮੰਗਦੇ ਹਾਂ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਪਵਿੱਤਰ ਨਾਂ 'ਚ ਮੰਗਦੇ ਹਾਂ। ਹਾਲੇਲੂਇਆ। ਭੈਣੋ ਤੇ ਭਰਾਵੋ, ਪ੍ਰਾਰਥਨਾ ਅਰਦਾਸ ਕਰਦੇ ਰਹਿਣਾ, ਵਿਸ਼ਵਾਸ ਔਰ ਨਿਹਚਾ ਦੇ ਨਾਲ ਕਰਦੇ ਰਹਿਣਾ। ਪਰਮੇਸ਼ਰ ਜ਼ਰੂਰ ਸੁਣਦਾ ਤੇ ਸੁਣ ਕੇ ਉੱਤਰ ਦੇਵੇਗਾ। ਹਾਲੇਲੂਇਆ। ਦਿਲ ਤੋਂ ਕੀਤੀ ਹੋਈ ਦੁਆ, ਦਿਲ ਤੋਂ ਦਿੱਤੀ ਹੋਈ ਦੁਆ ਖਾਲੀ ਨਹੀਂ ਮੁੜਦੀ। ਪਰਮੇਸ਼ਰ ਦੀ ਅਸੀਂ ਰਚਨਾ ਹਾਂ। ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ। ਪਰਮੇਸ਼ਰ ਨਹੀਂ ਚਾਹੁੰਦਾ ਕਿ ਸਾਡਾ ਨੁਕਸਾਨ ਹੋਵੇ। ਆਦਮ ਜਾਤ ਨੂੰ, ਸਭ ਕਾਸੇ ਨੂੰ ਪਰਮੇਸ਼ਰ ਨੇ ਬਣਾਇਆ ਹੈ। ਆਕਾਸ਼ ਦੇ ਪੰਛੀ, ਪਖੇਰੂ, ਜੀਵ ਜੰਤੂ, ਜਾਨਵਰ, ਸਭ ਪੰਛੀ, ਸਭ ਪਰਮੇਸ਼ਰ ਦੀ ਹੀ ਰਚਨਾ ਹੈ। Hallelujah. Thank you, Lord Jesus. ਤੇਰੇ ਕੋਲੋਂ ਤੇਰੇ ਮਿੱਠੇ ਤੇ ਪਵਿੱਤਰ ਜਲਾਲੀ ਨਾਂ 'ਚ ਅਸੀਂ ਸਭ ਜਾਣੇ ਰਲ ਕੇ ਦੁਆ ਕਰਦੇ ਹਾਂ, ਰਲ ਕੇ ਮੰਗਦੇ ਹਾਂ ਤੇਰੇ ਨਾਂ ਦੇ ਵਿੱਚ ਕਿ ਪ੍ਰਭੂ ਜੀ, ਲੜਾਈ ਖਤਮ ਹੋ ਜਾਵੇ, ਇਹ ਲੜਾਈ ਸ਼ਾਂਤ ਹੋ ਜਾਵੇ, ਸ਼ਾਂਤ ਹੋ ਜਾਵੇ। ਵਿਸ਼ਵਾਸ ਔਰ ਨਿਹਚਾ ਦੇ ਨਾਲ ਤੇਰੇ ਨਾਂ 'ਚ ਮੰਗਦੇ ਤੇ ਪਾ ਲੈਂਦੇ ਹਾਂ, ਵਿਸ਼ਵਾਸ ਤੇ ਨਿਹਚਾ ਦੇ ਨਾਲ। ਪ੍ਰਭੂ ਜੀ, ਤੁਸੀਂ ਕਿਹਾ ਹੈ, ਵਿਸ਼ਵਾਸ ਕਰੋ, ਜੋ ਮੰਗਿਆ ਮਿਲ ਗਿਆ। ਪ੍ਰਭੂ ਜੀ, ਅਸੀਂ ਮੰਨ ਲਿਆ ਹੈ, ਜੋ ਮੰਗਿਆ ਕਿ ਲੜਾਈ ਬੰਦ ਹੋ ਗਈ, ਤੁਸੀਂ ਬੰਦ ਕਰ ਦਿੱਤੀ ਹੈ। ਬੰਦ ਹੋ ਗਈ ਆ, ਤੁਸੀਂ ਬੰਦ ਕਰ ਦਿੱਤੀ ਹੈ। ਤੇਰਾ ਧੰਨਵਾਦ, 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 ਧੰਨਵਾਦ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ, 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 ਜੋ ਤੁਸੀਂ ਲੜਾਈ ਨੂੰ ਬੰਦ ਕਰਤਾ, ਲੜਾਈ ਨੂੰ ਖਤਮ ਕਰਤਾ, ਲੜਾਈ ਨੂੰ ਸ਼ਾਂਤ ਕਰਤਾ ਹੈਗਾ। ਧੰਨਵਾਦ, ਧੰਨਵਾਦ ਪ੍ਰਭੂ ਜੀ। ਤੇਰਾ ਆਤਮਾ ਕੰਟਰੋਲ ਕਰੇ, ਤੇਰਾ ਪਵਿੱਤਰ ਆਤਮਾ ਕੰਟਰੋਲ ਕਰੇ, ਤੇਰਾ ਪਵਿੱਤਰ ਆਤਮਾ ਕੰਟਰੋਲ ਕਰੇ। ਜਿੱਥੇ ਵੀ ਤੇਰੇ ਲੋਕ ਨੇ ਪ੍ਰਭੂ ਜੀ, ਤੇਰਾ ਭੈ ਮੰਨਣ ਵਾਲੇ, ਤੇਰੀ ਸੇਵਾ ਕਰਨ ਵਾਲੇ, ਤੇਰੀ ਮਹਿਮਾ ਤੇ ਤੇਰੀ ਵਡਿਆਈ ਕਰਨ ਵਾਲੇ, ਉਹਨਾਂ ਦੇ ਉੱਤੇ ਪ੍ਰਭੂ ਯੀਸ਼ੂ ਜੀ, ਤੇਰੇ ਦੂਤਾਂ ਦਾ ਪਹਿਰਾ ਮੰਗ ਲੈਂਦੇ ਹਾਂ ਔਰ ਤੇਰੇ ਆਤਮਾ ਦਾ ਕੰਟਰੋਲ ਮੰਗ ਲੈਂਦੇ ਹਾਂ। ਤੇਰੇ ਆਤਮਾ ਦੀ ਮਰਜ਼ੀ ਪੂਰੀ ਹੋਵੇ ਪ੍ਰਭੂ ਜੀ। ਰੱਖਿਆ ਕਰਨਾ ਸਾਰਿਆਂ ਦੀ, ਰੱਖਿਆ ਕਰਨਾ ਸਭਨਾਂ ਨੂੰ, ਆਪਣੇ ਲਹੂ 'ਚ ਛੁਪਾ ਲਓ, ਆਪਣੇ ਪਰਾਂ 'ਚ ਛੁਪਾ ਲਓ। ਤੇਰੇ ਪਿਆਰੇ ਬੇਟੇ ਯੀਸ਼ੂ ਦੇ ਨਾਂ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।